ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੈਗੀ ਹੈ ਸ਼ਰਟ ਦੇ ਵਿੱਚ ਕਾਟਾਂ ਤੇ ਆਪਾਂ ਨੇ ਕਾਟਾਂ ਕਿਸ ਤਰ੍ਹਾਂ ਪਾਉਣੀਆਂ ਨੇ ਜਿਸ ਨਾਲ ਵਧੀਆ ਫਿਟਿੰਗ ਆਵੇ, ਤੇ ਪਲੇਟਾਂ ਦੇ ਮਾਰਕ ਆਪਾਂ ਨੇ ਕਿਸ ਤਰ੍ਹਾਂ ਕਰਨੇ ਨੇ ਜਿਸ ਦੇ ਨਾਲ ਫਿਟਿੰਗ ਆ ਜਿਹੜੀ ਆਪਣੀ ਵਧੀਆ ਆਵੇ। ਦੋਨੇ ਚੀਜ਼ਾਂ ਇੰਪੋਰਟੈਂਟ ਨੇ, ਕਾਟਾਂ ਵੀ ਤੇ ਪਲੇਟਾਂ ਵੀ, ਠੀਕ ਹੈ ਜੀ। ਹੁਣ ਆਪਾਂ ਇੱਥੇ ਕਾਟਾਂ ਪਾਉਣੀਆਂ ਸ਼ੁਰੂ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਤੀਰੇ ਦਾ ਮਾਰਕ ਕਰਾਂਗੇ ਛੇ ਇੰਚ ਤੇ, ਠੀਕ ਹੈ ਜੀ। ਦੋਨੇ ਪੱਲੇ ਆਪਾਂ ਨੇ ਇਸ ਤਰ੍ਹਾਂ ਵਿੱਚ ਰੱਖੇ ਹੋਏ ਨੇਗੇ, ਫਲਾਵਰ ਆਪਾਂ ਨੇ ਚੰਗੀ ਤਰ੍ਹਾਂ ਸੈੱਟ ਕਰੇ ਹੋਏ ਨੇ। ਸੱਤ ਇੰਚ ਦਾ ਆਪਾਂ ਜਾਂ ਸਵਾ ਸੱਤ ਦਾ ਮੋਢਾ ਲਗਾਵਾਂਗੇ, ਜ਼ਿਆਦਾ ਨਹੀਂ ਲਗਾਵਾਂਗੇ, ਸਾਢੇ ਸੱਤ ਦਾ ਨਹੀਂ ਲਾਵਾਂਗੇ, ਠੀਕ ਹੈ ਜੀ। ਜੇ ਵਧੀਆ ਫਿੱਟ ਫਿੱਟ ਮੋਢਾ ਰੱਖਣਾ ਆਪਾਂ ਨੇ। ਇਸ ਤਰ੍ਹਾਂ ਛੇ ਇੰਚ ਤੇ ਮਾਰਕ ਕਰਕੇ ਆਪਾਂ ਨੇ ਬਾਕਸ ਬਣਾ ਲੈਣਾ। ਹਾਂਜੀ ਦੋਸਤੋ, ਹੁਣ ਆਪਾਂ ਨੇ ਇੱਥੇ ਨਾ ਛਾਤੀ ਦਾ ਨਾਪ ਲਗਾ ਲੈਣਾ ਦਸ ਇੰਚ ਤੇ, ਠੀਕ ਹੈ ਜੀ। ਇੱਥੇ ਹੁਣ ਆਪਾਂ ਇੱਕ ਇੰਚ ਦੀ ਕਾਟ ਪਾਵਾਂਗੇ। ਪਹਿਲਾਂ ਇੱਕ ਇੰਚ ਦੀ ਆਪਾਂ ਨੇ ਇੱਥੇ ਕਾਟ ਪਾ ਦੇਣੀ ਆ। ਫਿਰ ਆਪਾਂ ਇੱਥੇ ਦੋ ਇੰਚ ਦੀ ਕਾਟ ਪਾਵਾਂਗੇ ਬੈਕ ਪੱਲੇ ਦੀ, ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਇੱਥੇ ਅੱਧਾ ਇੰਚ ਮੋਢਾ ਡਾਊਨ ਕਰਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇੱਥੇ ਪਲੇਟਾਂ ਦੇ ਮਾਰਕ ਕਰਾਂਗੇ ਸਾਢੇ ਬਾਰਾਂ ਇੰਚ ਤੇ। ਸਾਢੇ ਬਾਰਾਂ ਇੰਚ ਤੇ ਆਪਾਂ ਪਲੇਟਾਂ ਪਾਵਾਂਗੇ। ਵੀਹ, ਇੱਕੀ, ਬਾਈ ਇੰਚ ਤੱਕ ਆਪਾਂ ਸਾਢੇ ਬਾਰਾਂ ਤੇ ਪਲੇਟਾਂ ਪਾ ਸਕਦੇ ਆਂਗੇ। ਹੁੰਦੇ ਨੇ ਸਾਢੇ ਤਿੰਨ ਇੰਚ ਤੇ ਆਪਾਂ ਇੱਥੇ ਮਾਰਕ ਕਰਾਂਗੇ, ਸਾਢੇ ਤਿੰਨ ਇੰਚ ਤੇ ਫਿਰ ਮਾਰਕ ਕਰਾਂਗੇ, ਇਸ ਤਰ੍ਹਾਂ ਮਿਲਾ ਦਾਂਗੇ। ਸਾਢੇ ਛੇ ਇੰਚ ਦੀ ਆਪਾਂ ਨੇ ਪਲੇਟ ਲੰਬੀ ਪਾਉਣੀ ਆ, ਠੀਕ ਹੈ ਜੀ। ਇਸ ਤਰ੍ਹਾਂ ਟੇਢੀ ਪਲੇਟ ਪਾਵਾਂਗੇ ਆਪਾਂ, ਠੀਕ ਹੈ ਜੀ। ਜਿਹੜਾ ਆਪਾਂ ਬਾਕਸ ਬਣਾਇਆ ਹੈ ਇਹਦੇ ਕਾਰਨਰ ਦੇ ਵਿੱਚ ਇਸ ਤਰ੍ਹਾਂ ਢਾਈ ਇੰਚ ਤੇ ਆਪਾਂ ਇੱਥੇ ਮਾਰਕ ਕਰਾਂਗੇ। ਇਸ ਤਰ੍ਹਾਂ ਆਪਾਂ ਨੇ ਇੱਥੇ ਪਲੇਟ ਦਾ ਮਾਰਕ ਕਰ ਦੇਣਾ, ਠੀਕ ਹੈ ਜੀ। ਢਾਈ ਇੰਚ ਤੇ ਆਪਾਂ ਇੱਥੇ ਮਾਰਕ ਕਰਾਂਗੇ, ਢਾਈ ਇੰਚ ਤੇ ਹੀ ਇੱਧਰਲੀ ਸਾਈਡ ਤੋਂ ਮਾਰਕ ਕਰਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਤੇ ਹੁਣ ਜਿਹੜੀ ਆਪਾਂ ਨੇ ਆਹ ਟੇਢੀ ਪਲੇਟ ਪਾਉਣੀ ਆ, ਇਹਦਾ ਆਪਾਂ ਨੇ ਸੈਂਟਰ ਕਰ ਲੈਣਾ ਪਲੇਟਾਂ ਦਾ ਇਸ ਤਰ੍ਹਾਂ, ਠੀਕ ਹੈ ਜੀ। ਇੱਥੇ ਆਪਾਂ ਨੇ ਇਹ ਪਲੇਟ ਪਾ ਦੇਣੀ ਆ। ਫਿਟਿੰਗ ਬਹੁਤ ਵਧੀਆ ਬਣ ਕੇ ਆਊਗੀ, ਠੀਕ ਹੈ ਜੀ, ਇਸ ਤਰ੍ਹਾਂ। ਹੁਣ ਆਪਾਂ ਇੱਥੇ ਫਿਟਿੰਗ ਦਾ ਮਾਰਕ ਕਰਾਂਗੇ ਸਾਢੇ ਅਠਾਰਾਂ ਤੇ, ਠੀਕ ਹੈ ਜੀ। ਅੱਧਾ ਇੰਚ ਆਪਾਂ ਐਕਸਟਰਾ ਲਵਾਂਗੇ ਕਿਉਂਕਿ ਆ ਪਲੇਟਾਂ ਦੇ ਵਿੱਚ ਘੱਟ ਜਾਣਾਗਾ। ਤੇ ਸਾਢੇ ਪੰਦਰਾਂ ਇੰਚ ਤੇ ਆਪਾਂ ਇੱਥੇ ਹਿੱਪ ਦਾ ਮਾਰਕ ਕਰਾਂਗੇ, ਠੀਕ ਹੈ ਜੀ। ਇੱਕੀ ਇੰਚ ਆਪਣੇ ਕੋਲ ਹਿੱਪ ਆ, ਹਿੱਪ ਦਾ ਮਾਰਕ ਕਰਾਂਗੇ। ਇਸ ਤਰ੍ਹਾਂ ਮਾਰਕਾਂ ਨੂੰ ਮਿਲਾ ਦਾਂਗੇ। ਹਾਂਜੀ ਦੋਸਤੋ, ਹੁਣ ਆਪਾਂ ਇੱਥੇ ਕਾਟਾ ਪਾਉਣੀਆਂ ਸ਼ੁਰੂ ਕਰਾਂਗੇ ਕੈਂਚੀ ਦੇ ਨਾਲ। ਪਹਿਲਾਂ ਆਪਾਂ ਇੱਥੇ ਟੱਕ ਲਗਾਵਾਂਗੇ ਇਸ ਤਰ੍ਹਾਂ, ਠੀਕ ਹੈ ਜੀ, ਗਲੇ ਦਾ। ਪਹਿਲਾਂ ਆਪਾਂ ਬੈਕ ਪੱਲੇ ਵਿੱਚ ਕਾਟ ਪਾਵਾਂਗੇ, ਮੋਢਾ ਡਾਊਨ ਕਰਾਂਗੇ। ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚੋਂ ਇੱਕ ਪੱਲਾ ਨੀਚੇ ਵਾਲਾ ਕੱਢ ਦਾਂਗੇ ਇਸ ਤਰ੍ਹਾਂ। ਠੀਕ ਹੈ ਜੀ। ਹੁਣ ਆਪਾਂ ਫਰੰਟ ਪੱਲੇ ਦੇ ਵਿੱਚ ਕਾਟ ਪਾਵਾਂਗੇ। ਇੱਥੇ ਆਪਾਂ ਇੱਕ ਟੱਕ ਲਗਾ ਦਾਂਗੇ, ਇੱਥੇ ਇੱਕ ਪਲੇਟ ਦਾ ਟੱਕ ਲਗਾ ਦਾਂਗੇ ਆਪਾਂ, ਇੱਕ ਟੱਕ ਆਪਾਂ ਇੱਥੇ ਲਗਾ ਦਾਂਗੇ ਆਹ ਪਲੇਟ ਦਾ, ਤੇ ਇੱਕ ਟੱਕ ਆਪਾਂ ਇੱਥੇ ਲਗਾ ਦਾਂਗੇ ਹਿੱਪ ਦਾ। ਹਾਂਜੀ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਨੈਕਸਟ ਵੀਡੀਓ ਆਪਾਂ ਪਾਵਾਂਗੇ ਬਾਹਾਂ ਦੇ ਵਿੱਚ ਕਾਟਾਂ ਆਪਾਂ ਨੇ ਕਿਸ ਤਰ੍ਹਾਂ ਪਾਉਣੀਆਂ ਨੇ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਬਾਏ ਬਾਏ।